ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰ ਪੰਜਾਬ ਹਿਤੈਸ਼ੀ, ਹਰ ਬੰਦਾ ਜੋ ਕਿਸਾਨ ਹਿਤੈਸ਼ੀ ਹੈ, ਜੋ ਇਸ ਦੇਸ਼ ਦੇ ਨਾਲ ਪਿਆਰ ਕਰਦਾ ਹੈ, ਇਸ ਧਰਤੀ ਨਾਲ ਪਿਆਰ ਕਰਦਾ ਹੈ, ਪੰਜਾਬ ਨਾਲ ਪਿਆਰ ਕਰਦਾ ਹੈ, ਉਹ ਇਹ ਸਮਝਦਾ ਹੈ ਕਿ ਕਿਸਾਨੀ ਲਹਿਰ ਨੂੰ ਜੋ ਕਿਸਾਨ ਜਥੇਬੰਦੀਆਂ ਦੀ, ਉਹਨਾਂ ਦੇ ਲੀਡਰਾਂ ਦੀ ਆਪਸੀ ਖਹਿਬਾਜ਼ੀ, ਸਰੀਕੇਬਾਜ਼ੀ ਤੇ ਹਉਮੈ ਨਾਲ ਨੁਕਸਾਨ ਪਹੁੰਚ ਰਿਹਾ ਹੈ, ਉਹ ਨਾ ਪਹੁੰਚੇ ਤੇ ਉਹ ਸਿੱਖ ਮਿਸਲਾਂ ਤੋਂ ਪ੍ਰੇਰਨਾ ਲੈਣ, ਜੋ ਬਹੁਤ ਵਾਰ ਆਪਸ 'ਚ ਖਹਿੰਦੀਆਂ ਰਹਿੰਦੀਆਂ ਸੀ, ਪਰ ਜਦੋਂ ਦੁਸ਼ਮਣ ਸਾਂਝਾ ਹੁੰਦਾ ਸੀ ਤੇ ਸਾਂਝੇ ਹੋ ਕੇ, ਇਕੱਠੇ ਹੋ ਕੇ ਉਹ ਮੁਕਾਬਲਾ ਕਰਦੀਆਂ ਸੀ। ਇਹ ਤੇ ਅੱਜ ਆਪਾਂ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਫਿਰ ਉਹੀ ਅਪੀਲ ਜਿਹੜੀ ਅਕਸਰ ਮੈਂ ਤੁਹਾਨੂੰ ਕਰਦਾ ਕਿ ਜੋ ਤੁਸੀਂ ਨਵੇਂ ਜੁੜੇ ਹੋ ਜਾਂ ਜਿਹੜੇ ਪਹਿਲੀ ਵਾਰ ਦੇਖ ਰਹੇ ਹੋ, ਤੁਸੀਂ ਜੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਪਹਿਲਾਂ ਤਾਂ ਗੱਲ ਇਹ ਕਰੀਏ, ਗੱਲ ਕਿੱਥੋਂ ਨਿਕਲੀ? ਇਹ ਗੱਲ ਆਈ ਕੱਲ੍ਹ ਤੋਂ। ਕੱਲ੍ਹ ਦੋਵੇਂ ਪਾਸੇ, ਦੋਵੇਂ ਵੱਡੇ ਫੋਰਮ, ਉਹਨਾਂ ਨੇ ਮੰਗਾਂ ਭਾਵੇਂ ਸਾਂਝੀਆਂ ਸੀ, ਐਕਸ਼ਨ ਉਹਨਾਂ ਨੇ ਵੱਖੋ ਵੱਖਰੇ ਕੀਤੇ। ਪਹਿਲੀ ਤਾਂ ਗੱਲ ਆਪਾਂ ਸੰਯੁਕਤ ਕਿਸਾਨ ਮੋਰਚਾ, ਜਿਸ ਨੇ ਪਿਛਲਾ ਦਿੱਲੀ ਮੋਰਚੇ ਨੂੰ ਲੀਡ ਕੀਤਾ ਸੀ ਤੇ ਕਹਿ ਲਈਏ ਕਿ ਉਹਦੇ 'ਚ ਜਿੱਤ ਪ੍ਰਾਪਤ ਕੀਤੀ ਸੀ, ਉਹ ਮੋਰਚੇ ਦਾ ਸੱਦਾ ਸੀ ਕਿ ਸਾਰੇ ਕਿਸਾਨ ਟਰੈਕਟਰ ਮਾਰਚ ਕਰਨ ਨੈਸ਼ਨਲ ਹਾਈਵੇ ਤੇ, ਤੇ ਵਿਰੋਧ ਕਰਨ WTO ਦਾ। ਇਹ ਤੇ ਬਾਕੀ ਆਪਣੀਆਂ ਮੰਗਾਂ ਤਾਂ ਹੈ ਹੀ ਸੀ, ਜੋ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਜੋ ਹਰਿਆਣਾ ਪੁਲਿਸ ਨੇ ਤਸ਼ੱਦਦ ਕੀਤਾ ਹੈ, ਉਹਦਾ ਵਿਰੋਧ ਸੰਯੁਕਤ ਕਿਸਾਨ ਮੋਰਚੇ ਨੇ ਵੀ ਕੀਤਾ। ਦੂਜੇ ਪਾਸੇ ਦਿੱਲੀ ਚੱਲੋ, ਦਿੱਲੀ ਕੂਚ ਕਰੋ ਵਾਲੇ ਜਿਹੜੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਗੈਰ ਸਿਆਸੀ ਸੰਯੁਕਤ ਮੋਰਚਾ ਹੈ ਤੇ ਜਾਂ ਫਿਰ KMM ਹੈ, ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਨੇ ਵੀ ਕੱਲ੍ਹ ਸੱਦਾ ਦਿੱਤਾ ਸੀ। ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤੇ ਔਰ WTO ਦੇ ਖਿਲਾਫ ਪ੍ਰਦਰਸ਼ਨ ਸਾਰੇ ਪੰਜਾਬ 'ਚ ਹੋਏ। ਲੇਕਿਨ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤਾਂ ਦੇਸ਼ ਦੇ ਵਿੱਚ ਕਹਿ ਲਓ ਜਾਂ ਘੱਟੋ ਘੱਟ ਹਰਿਆਣਾ, ਪੰਜਾਬ ਦੇ ਨਾਲ ਉੱਤਰਾਖੰਡ ਤੇ ਪੱਛਮੀ ਉੱਤਰ ਪ੍ਰਦੇਸ਼, 44 ਥਾਵਾਂ ਤੇ ਪ੍ਰਦਰਸ਼ਨ ਦੀ ਖਬਰ ਹੈ। ਹੁਣ ਇਹ ਦੋਨਾਂ ਨੇ ਕੀਤਾ, ਇਹਦਾ ਕਾਰਨ ਵੀ ਇੱਕ ਕਿ WTO ਤੇ ਕਿਉਂ? ਕਿਉਂਕਿ ਜਿਹੜਾ WTO, world trade organisation ਹੈ ਜਿਹੜੀ, ਉਹਦਾ ਜਿਹੜਾ ਸੰਮੇਲਨ ਚੱਲ ਰਿਹਾ ਹੈ 13ਵਾਂ, ਤੇ ਮੰਤਰੀਆਂ ਦੇ ਪੱਧਰ ਦਾ ਹੁੰਦਾ ਹੈ, ਇਹ UAE 'ਚ ਚੱਲ ਰਿਹਾ ਹੈ, ਇਹ ਵਿਸ਼ਵ ਵਪਾਰ ਸੰਗਠਨ ਦਾ। ਤੇ ਉਹਦੇ ਵਿੱਚ ਹੁਣ ਵੈਸੇ ਇਹਦੇ 164 ਮੈਂਬਰ ਨੇ। ਇਹ 164 ਮੈਂਬਰ ਜਿਹੜੇ ਨੇ, ਇਹਨਾਂ 'ਚ ਦੁਨੀਆ ਦੇ ਦੇਖੋ ਹੁਣ ਵੱਡੇ ਕੰਟਰੀ ਵੀ ਨੇ, ਡਿਵੈਲਪ ਕੰਟਰੀ ਵੀ ਨੇ, ਜਿਨ੍ਹਾਂ ਦੇ ਕਿਸਾਨ ਸਮਰੱਥ ਨੇ ਤੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਲੇਕਿਨ ਇਹ ਇੱਕ ਸ਼ਰਤ ਰੱਖ ਰਹੀ ਹੈ ਕਿ ਜਿਹੜੀ ਸਬਸਿਡੀ ਹੈ ਕਿਸਾਨਾਂ ਨੂੰ, ਉਹ 10% ਤੋਂ ਘੱਟ ਹੋਣੀ ਚਾਹੀਦੀ ਹੈ। ਹੁਣ ਜੇ ਇਹ ਸਿਫਾਰਿਸ਼ ਮੰਨ ਲਈ ਜਾਵੇ WTO ਦੀ, ਤਾਂ ਸਾਡੇ ਕਿਸਾਨ ਤਾਂ ਮਾਰੇ ਜਾਣਗੇ। ਵੱਡੀ ਗਿਣਤੀ 'ਚ ਸਮਾਲ ਫਾਰਮਰਸ ਨੇ ਜਾਂ ਮੱਧ ਵਰਗੀ ਕਿਸਾਨ ਨੇ। ਤੋ ਇਸ ਕਰਕੇ ਇਹ ਕਿਹਾ ਜਾਂਦਾ, ਮੰਗ ਇਹ ਹੈ ਵੀ ਜਾਂ ਤਾਂ ਇਹ ਤੋਂ ਬਾਹਰ ਆ ਜਾਓ ਤੇ ਜਾਂ ਘੱਟੋ ਘੱਟ ਇਹ ਕਿਸਾਨਾਂ ਦੇ ਮਾਮਲੇ 'ਚ ਤੁਸੀਂ ਜਿਹੜੀ ਹੈ ਉਹ ਸ਼ਰਤ ਨਹੀਂ ਮੰਨਣੀ। ਇਹ ਵਿਰੋਧ ਹੈ ਕਿਸਾਨਾਂ ਦਾ। ਹੁਣ ਇਹ ਤੇ ਦੋਨੇ ਧਿਰਾਂ ਜਿਹੜੀਆਂ ਬਾਕੀ ਮੰਗਾਂ, MSP ਦੀ ਜਿਹੜੀ ਹੈ ਕਾਨੂੰਨੀ ਗਰੰਟੀ ਹੈ, ਕਰਜ਼ਾ ਮੁਕਤੀ ਹੈ, ਲਖੀਮਪੁਰ ਖੀਰੀ ਹੈ, ਇਹ ਸਾਰੀਆਂ ਮੰਗਾਂ ਜਿਹੜੀਆਂ ਸੇਮ, ਉਹ ਪਹਿਲਾਂ ਆਪਣੇ ਕੋਲ ਸਵਾਮੀਨਾਥਨ ਦੀ ਰਿਪੋਰਟ, ਉਹ ਸਾਰੀਆਂ ਧਿਰਾਂ ਦੀਆਂ ਤਾਂ ਸਾਂਝੀ ਹੀ ਨੇ, ਲੇਕਿਨ ਐਕਸ਼ਨ ਉਹਨਾਂ ਦੇ ਵੱਖ ਵੱਖਰੇ। ਤੇ ਮੈਨੂੰ ਜਦੋਂ ਮੈਂ ਖਬਰਾਂ ਪੜ੍ਹ ਕੇ ਕਈ ਵਾਰ ਹਟਦਾ, ਫੋਨ ਆ ਜਾਂਦਾ ਕਿ ਜੀ ਇਹ ਹੈ ਕੀ, ਫਰਕ ਕੀ ਹੈ? ਮੈਂ ਤੁਹਾਨੂੰ ਥੋੜ੍ਹਾ ਜਿਹਾ ਫਰਕ ਸਮਝਾ ਦਿੰਦਾ। ਹੁਣ ਜਿਵੇਂ ਜਿਹੜੇ ਦਿੱਲੀ ਕੂਚ ਵਾਲੇ ਕਿਸਾਨ ਨੇ, ਉਹਨਾਂ ਦੀ ਅਗਵਾਈ ਕਰ ਰਹੇ ਨੇ ਭਾਰਤੀ ਕਿਸਾਨ ਸਿੱਧੂਪੁਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹਨੂੰ ਇਹ ਕਹਿ ਲਓ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਇਹ ਹੋ ਗਏ। ਇਹਨਾਂ ਦੇ ਨਾਲ ਜਿਹੜੇ ਨੇ KMM ਹੈ, ਤੇ ਜਿਹੜੀ ਕਿਸਾਨ ਮਜ਼ਦੂਰ ਮੋਰਚਾ, ਉਹਦੇ ਥੱਲੇ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਤੇ ਉਹਨਾਂ ਦੀ ਅਗਵਾਈ ਕਰ ਰਹੇ ਨੇ ਸਰਵਣ ਸਿੰਘ ਪੰਧੇਰ, ਜਾਣੀ ਇਹ ਇਸ ਨੂੰ ਲੀਡ ਕਰ ਰਹੇ ਨੇ ਪੰਧੇਰ ਤੇ ਡੱਲੇਵਾਲ। ਹੋਰ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਅੱਗੇ ਨੇ, ਉਹਨਾਂ ਚੋਂ ਕਿਸਾਨ ਯੂਨੀਅਨ ਜਿਹੜੀ ਕ੍ਰਾਂਤੀਕਾਰੀ ਹੈ, ਸਰਜੀਤ ਸਿੰਘ ਫੂਲ ਉਹਦੇ ਪ੍ਰਧਾਨ ਨੇ। ਕਿਸਾਨ ਭਲਾਈ ਕਮੇਟੀ ਦੇ ਚੇਅਰਪਰਸਨ ਬਲਦੇਵ ਸਿੰਘ ਸਿਰਸਾ ਨੇ, ਜਿਹੜਾ ਲਗਾਤਾਰ ਲੜ ਰਿਹਾ ਹੈ, ਕਾਨੂੰਨੀ ਲੜਾਈ ਵੀ ਆ, ਪ੍ਰਿਤਪਾਲ ਨੂੰ ਲੈ ਕੇ ਆਉਣ 'ਚ ਉਹਦਾ ਕਾਫੀ ਵੱਡਾ ਹੱਥ ਹੈ ਰੋਹਤਕ ਤੋਂ, ਜਿਹੜਾ PGI ਦਾਖਲ ਕਰਾਇਆ। ਫਿਰ ਦੁਆਬਾ ਯੂਨੀਅਨ ਦੇ ਪ੍ਰਧਾਨ ਨੇ ਮਨਜੀਤ ਸਿੰਘ ਰਾਏ, ਇਹ ਬਾਅਦ ਚ ਆਏ ਨੇ। ਇਹ ਸਾਰੇ ਉਹ ਨੇ ਜਿਹੜੇ ਸ਼ੰਭੂ, ਖਨੌਰੀ ਜਾਂ ਦਿੱਲੀ ਜਾਣ ਵਾਲੇ ਨੇ। ਦੂਜੇ ਪਾਸੇ ਜਿਹੜੇ ਹੁਣ ਆਏ ਨੇ ਸੰਯੁਕਤ ਕਿਸਾਨ ਮੋਰਚਾ, ਇਹਦੇ ਚ ਮੇਨ ਜਿਹੜਾ ਹੈ, ਜਿਹੜਾ ਇਹਨਾਂ ਦਾ ਸਾਥ ਦੇ ਰਿਹਾ, ਉਹ ਹੈ BKU Ugrahan, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਦੇ ਪ੍ਰਧਾਨ ਨੇ। ਫਿਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਬਲਵੀਰ ਸਿੰਘ ਰਾਜੇਵਾਲ ਨੇ, ਜਿਨ੍ਹਾਂ ਨੂੰ ਐਸਾ ਲਾਰਾ ਲਾਇਆ ਸੀ ਕੇਜਰੀਵਾਲ ਨੇ ਕਿ ਤੈਨੂੰ ਮੁੱਖ ਮੰਤਰੀ ਬਣਾਵਾਂਗੇ, ਤੇ ਇਲੈਕਸ਼ਨ ਲੜਵਾਤੀ ਸੀ, ਦਿੱਤਾ ਕੁਛ ਨਹੀਂ। ਤੇ ਫਿਰ ਇਸੇ ਤਰ੍ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਉਹਦੇ ਪ੍ਰਧਾਨ ਨੇ ਡਾਕਟਰ ਦਰਸ਼ਨਪਾਲ। ਫਿਰ ਹੈਗਾ ਪੰਜਾਬ ਕਿਸਾਨ ਯੂਨੀਅਨ, ਉਹਦੇ ਪ੍ਰਧਾਨ ਨੇ ਰੁਲਦੂ ਸਿੰਘ ਮਾਨਸਾ। ਫਿਰ BKU Lakhowal ਤੇ ਉਹਦੇ ਹਰਿੰਦਰ ਸਿੰਘ ਲੱਖੋਵਾਲ। ਮਤਲਬ ਇਹ ਸਾਰੇ ਉਹ ਨੇ, ਪ੍ਰੇਮ ਸਿੰਘ ਭੱਗੂ, ਬੜੇ ਵੱਡੇ ਨਾਂ ਨੇ ਜਿਨ੍ਹਾਂ ਨੇ ਪਿਛਲੀ ਲੜਾਈ ਲੜੀ ਸੀ। ਹੁਣ ਇਹ ਦੋਨੋਂ ਐਕਸ਼ਨ ਵੱਖੋ ਵੱਖਰਾ ਕਰ ਰਹੇ ਨੇ ਤੇ ਮੰਗਾਂ ਸੇਮ ਨੇ। ਤਾਂ ਹੁਣ ਤੁਸੀਂ ਦੇਖੋ ਨਾ, ਹਾਲਾਤ ਉੱਥੇ ਹੀ ਖੜੇ ਨੇ। ਹੁਣ ਸ਼ੁਭਕਰਨ ਦਾ ਹਾਲੇ ਤੱਕ ਸੰਸਕਾਰ ਨਹੀਂ ਹੋਇਆ, 6 ਦਿਨ ਹੋ ਗਏ, ਸੱਤਵਾਂ ਦਿਨ ਹੈ, ਕੋਈ ਕੇਸ ਦਰਜ ਨਹੀਂ ਹੋਇਆ। ਬਿਲਕੁਲ ਇਸੇ ਤਰੀਕੇ ਨਾਲ ਪ੍ਰਿਤਪਾਲ ਤਾਂ ਹਾਈ ਕੋਰਟ ਨੇ ਹੁਣ ਦਿੱਤਾ ਨਾ, ਹਾਈ ਕੋਰਟ 'ਚ ਹਰਿਆਣਾ ਪੁਲਿਸ ਨੂੰ ਇਹ ਕਹਿਣਾ ਪਿਆ ਕਿ ਜੀ ਅਸੀਂ ਨਹੀਂ ਇਹਨੂੰ ਜ਼ਖਮੀ ਕੀਤਾ, ਇਹਨੂੰ ਅਸੀਂ ਨਹੀਂ ਕੁੱਟਿਆ, ਇਹ ਤਾਂ ਜ਼ਖਮੀ ਹਾਲਤ 'ਚ ਪਿਆ ਸੀ, ਅਸੀਂ ਤਾਂ ਚੱਕ ਕੇ ਨਰਵਾਣਾ ਲੈ ਗਏ, ਉੱਥੇ ਉਹਨਾਂ ਨੇ ਇੱਕ ਜਵਾਬ ਦਿੱਤਾ ਨਰਵਾਣੇ ਹਸਪਤਾਲ ਨੇ, ਅਸੀਂ PGI Rohtak ਦਾਖਲ ਕਰਾਤਾ। ਸਾਡੇ ਤਾਂ ਪੁਲਿਸ ਵਾਲੇ 12 ਜ਼ਖਮੀ ਹੋਏ ਨੇ, ਅਸੀਂ ਜਿਹੜੀ FIR ਕੀਤੀ ਹੈ ਉਹ 'ਚ ਪ੍ਰਿਤਪਾਲ ਦਾ ਨਾਂ ਨਹੀਂ। ਹੁਣ ਪ੍ਰਿਤਪਾਲ ਨੂੰ ਕਿਹਨੇ ਕੁੱਟਿਆ ਜੀ? ਫਿਰ ਪੰਜਾਬ ਵਾਲਿਆਂ ਨੇ ਕੁੱਟਿਆ, ਜੇ ਹਰਿਆਣਾ ਵਾਲੇ ਜਵਾਬ ਦੇ ਰਹੇ ਨੇ। ਸ਼ੁਭਕਰਨ ਤੇ ਗੋਲੀ ਕਿਹਨੇ ਮਾਰੀ? ਕਿਸੇ ਨੇ ਤਾਂ ਮਾਰੀ, ਹੁਣ ਪੰਜਾਬ ਨੇ ਮਾਰੀ, ਆਪ ਮਾਰੀ। ਤਾਂ ਇਹ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ, ਉਹਦਾ ਜਵਾਬ ਤਾਂ ਫਿਰ ਏਕਤਾ ਨੇ ਦੇਣਾ ਨਾ। ਤਾਂ ਇਸ ਕਰਕੇ ਦੇਖੋ, ਇਹ ਨਹੀਂ ਕਹਿ ਸਕਦੇ। ਕੱਲ ਮੈਂ ਸਰਵਣ ਸਿੰਘ ਪੰਧੇਰ ਨੂੰ ਪੁੱਛ ਰਿਹਾ ਸੀ, ਮੈਨੂੰ ਲੱਗਦਾ ਕਿ ਇੱਕ ਅੱਧੀ ਵਾਰ ਗੱਲ ਹੋਈ ਹੋਊ, ਹੋ ਸਕਦਾ ਤਰੀਕਾ ਹੋਰ ਹੋਵੇ। ਕਹਿੰਦੇ ਜੀ ਅਸੀਂ ਇਕੱਲੇ ਇਕੱਲੇ ਨਾਲ ਗੱਲ ਕੀਤੀ ਸੀ। ਸਰਵਣ ਸਿੰਘ ਪੰਧੇਰ ਨੇ ਦਾਅਵਾ ਕੀਤਾ, ਸਾਰੇ ਜਥੇਬੰਦੀਆਂ ਕੋਲ ਅਸੀਂ ਬੰਦੇ ਭੇਜੇ, ਆਪ ਗਏ, ਉਹਨਾਂ ਨੇ ਨਹੀਂ ਗੱਲ ਸਾਡੀ ਮੰਨੀ। ਇਹ ਤਰੀਕਾ ਹੋ ਸਕਦਾ ਹੋਰ ਅਪਣਾਇਆ ਜਾਂਦਾ, ਕੋਈ ਕਮੇਟੀ ਬਣਾ ਦਿੰਦੇ, ਸਾਂਝੇ ਬੰਦਿਆਂ ਦੀ ਕਮੇਟੀ ਬਣਾ ਦਿੰਦੇ, ਉਹਦੇ 'ਚ ਫਿਰ ਫੈਸਲਾ ਕਰ ਲੈਂਦੇ ਵੀ ਆਓ ਆਪਾਂ ਇਕੱਠੇ ਹੋ ਕੇ ਲੜੀਏ। ਹਾਲੇ ਵੀ ਕੀ ਵਿਗੜਿਆ, ਹਾਲੇ ਵੀ ਕੀਤਾ ਜਾ ਸਕਦਾ। ਇਹੀ ਤਾਂ ਲੋਕ ਚਾਹੁੰਦੇ ਨੇ। ਲੋਕ ਇਹ ਚਾਹੁੰਦੇ ਨੇ ਕਿ ਤੁਸੀਂ ਆਪਦੀ ਹਉਮੈ ਛੱਡੋ, ਇਹ ਜਿਹੜੀ ਸਰੀਕੇਬਾਜ਼ੀ ਆ ਖਤਮ ਕਰੋ, ਇਹ ਪਾਟੋ ਧਾੜ ਖਤਮ ਕਰੋ। ਜਦੋਂ ਤੁਹਾਡੀਆਂ ਮੰਗਾਂ ਸੇਮ ਨੇ ਤੇ ਫਿਰ ਲੜਾਈ ਵੀ ਜਿਹੜੀ ਹੈ ਉਹ ਇਕੱਠੇ ਹੋ ਕੇ ਲੜਨ ਵਾਲੀ ਗੱਲ ਹੈ। ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਸੀ ਕਿ ਜੇ ਹੋਰ ਨਹੀਂ, ਘੱਟੋ ਘੱਟ ਤੁਸੀਂ ਸਿੱਖ ਮਿਸਲਾਂ ਤੋਂ ਇਹ ਆਪਸ 'ਚ ਪੂਰੀ ਤਰੀਕੇ ਨਾਲ ਲੜਾਈ ਹੁੰਦੀ ਸੀ। ਮਤਲਬ ਕਦੇ ਵੀ ਜੱਸਾ ਸਿੰਘ ਰਾਮਗੜ੍ਹੀਆ ਤੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਦੀ ਨਹੀਂ ਬਣੀ, ਲੇਕਿਨ ਦਿੱਲੀ ਵੀ ਜਿੱਤੀ ਹੈ, ਇਕੱਠੇ ਹੋ ਕੇ ਲੜੀ ਹੈ। ਜਦੋਂ ਵੀ ਅਬਦਾਲੀ ਦੇ ਖਿਲਾਫ ਇਕੱਠੇ ਹੋ ਕੇ ਲੜਨਾ ਹੈ, ਤਾਂ ਇਹ ਜਿਹੜਾ ਉੱਥੋਂ ਪ੍ਰੇਰਨਾ ਲੈ ਲਓ ਤੁਸੀਂ। ਵੈਸੇ ਵੀ ਤਾਂ ਅਕਾਲ ਤਖਤ ਸਾਹਿਬ ਤੋਂ ਮੱਥਾ ਟੇਕ ਕੇ ਚੱਲੇ ਨੇ ਸਰਵਣ ਸਿੰਘ ਪੰਧੇਰ, ਤੋਂ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨੇ ਉਹ ਤੁਸੀਂ ਲਓਗੇ। ਲੋਕ ਸੱਚਮੁੱਚ ਹੀ ਇਹ ਚਾਹੁੰਦੇ ਨੇ ਤੁਹਾਡਾ। ਪਿਆਰੇ ਦਰਸ਼ਕੋ, ਆਪਾਂ ਇੱਕ ਨਵੀਂ ਵੀਡੀਓ ਨਾਲ ਕੱਲ੍ਹ ਮਿਲਦੇ ਹਾਂ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।